ਮੇਰੇ ਬਹੁਤ ਸਤਿਕਾਰਯੋਗ ਗਿਆਨੀ ਕਸ਼ਮੀਰ ਸਿੰਘ ਜੀ ਤਾਜੇ ਚੱਕ, ਉਹਨਾਂ ਦਾ ਜਥਾ ਪਹੁੰਚਿਆ। ਸਾਰੇ ਪ੍ਰਬੰਧ ਵੱਲੋਂ, ਜਥੇ ਵੱਲੋਂ ਜੀ ਆਇਆਂ। ਖਾਲਸਾ ਜੀ, ਮੈਂ ਸਾਰੇ ਜਥਿਆਂ ਦਾ ਬਹੁਤ ਸਤਿਕਾਰ ਕਰਦਾ, ਕਿਉਂਕਿ ਮੈਨੂੰ ਪਤਾ ਵੀ ਇਹ ਕੰਮ ਵਿਹਲਿਆਂ ਦਾ ਨਹੀਂ ਹੈਗਾ, ਇਹ ਕੰਮ ਪਰਉਪਕਾਰ ਦਾ, ਪੁੰਨ ਦਾ ਕੰਮ ਆ। ਆ ਸਿੰਘ ਦਾ ਨਾ ਵਿਆਹ ਕਰਨਾ ਸੀ, ਜਿੱਥੇ ਹੁਣ ਵਿਆਹ ਹੋ ਗਿਆ ਉੱਥੋਂ ਦੀ ਗੱਲ ਨਹੀਂ, ਉਹ ਗੁੱਸਾ ਕਰਕੇ ਪਹਿਲਾਂ ਮੈਂ ਡਾਇਰੈਕਟ ਹੀ ਚੱਲਦਾ ਹਾਂ ਵੀ ਇਹਦਾ ਵਿਆਹ ਕਰਨਾ ਤੇ ਆਹ ਗੱਲ ਹੋਈ। ਤੋ ਇਹਦੇ ਪਿੰਡ ਜਿਹੜੇ ਸਹੁਰੇ ਪਿੰਡ ਹੀ ਗੁੱਸਾ ਕਰਕੇ ਆਂਦੇ, ਬਾਬਾ ਜੀ ਅਸੀਂ ਕਦੋਂ ਆਖਿਆ? ਤੇ ਮੈਂ ਕਿਹਾ ਤੁਹਾਨੂੰ ਕੀ ਲੱਗਦਾ ਤੁਹਾਡਾ ਹੀ ਰਿਸ਼ਤਾ ਆਇਆ? ਪਹਿਲਾਂ ਵੀ ਆਇਆ ਸੀ ਇੱਕ। ਉਹ ਸਾਨੂੰ ਰਿਸ਼ਤਾ ਆਇਆ ਤੇ ਪੁੱਛਣ ਵੀ ਮੁੰਡਾ ਕੀ ਕਰਦਾ? ਅਸੀਂ ਕਿਹਾ ਮੁੰਡਾ ਕਵੀਸ਼ਰ ਆ, ਯੂਟਿਊਬ ਤੇ ਦਰਸ਼ਨ ਕਰੋ। ਆਂਦੇ ਕਵੀਸ਼ਰ ਤਾਂ ਠੀਕ ਹੈ, ਕੰਮ ਕੀ ਕਰਦਾ? ਕਿਹਾ ਵੀ ਕਵੀਸ਼ਰ ਆ। ਆਂਦੇ ਉਹ ਠੀਕ ਹੈ, ਕੰਮ ਨਹੀਂ ਕੋਈ ਵੀ ਕਰਦਾ। ਮੈਨੂੰ ਗੁੱਸਾ ਚੜ ਗਿਆ, ਮੈਂ ਕਿਹਾ ਕਵੀਸ਼ਰੀ ਕਰਨੀ ਵਿਹਲਿਆਂ ਦਾ ਕੰਮ ਆ? ਤੇ ਜਿਹਨੂੰ ਸਟੇਜ ਤੇ ਖਲੋ ਕੇ ਫਤਿਹ ਨਹੀਂ ਬੁਲਾਉਣੀ ਆਉਂਦੀ, ਉਹ ਕਹਿਣ ਡਿਆ ਵੀ ਹੋਰ ਕੰਮ ਕੀ ਕਰਦਾ। ਜਾਂ ਤਾਂ ਕੋਈ ਬੋਲਣ ਵਾਲਾ ਹੋਵੇ ਉਹ ਗੱਲ ਕਰੇ ਤਾਂ ਉਹਨੂੰ ਪਤਾ ਵੀ ਹੋਵੇ ਵੀ ਗੱਲ ਕੀ ਆ। ਇਹ ਨਾ ਵੈਸੇ ਸਾਡੀ ਕੌਮ ਦੇ ਹਾਲਾਤ ਮਾੜੇ ਆ, ਸਾਡੇ ਲੋਕ ਉਹ ਸਾਨੂੰ ਸਲਾਹਾਂ ਦਿੰਦੇ ਨੇ ਜਿਨ੍ਹਾਂ ਨੂੰ ਕੱਖ ਨਹੀਂ ਪਤਾ। ਆ YouTube, ਆ ਨੈਟ ਦਾ ਜ਼ਮਾਨਾ ਨਾ, ਇੰਸਟਾ ਦਾ, ਫੇਸਬੁੱਕ ਦਾ, ਨਿੱਕਾ ਜਿਹਾ ਕਲਿੱਪ ਪੈ ਜਾਂਦਾ ਵਾ ਤੇ ਸਾਰੇ ਬੰਨੇ ਲਾਲਾ ਲਾਲਾ ਹੋ ਜਾਂਦੀ ਆ, ਐਉਂ ਹੋ ਗਿਆ, ਜਿਉਂ ਹੋ ਗਿਆ। ਤੇ ਕਮੈਂਟ ਉਹ ਕਰਨ ਦੇ ਹੁੰਦੇ ਨੇ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਵੀ ਗੱਲ ਦਾ ਮੂੰਹ ਸਿਰ ਹੈ ਕੀ ਆ। ਉਹ ਦੱਸਣ ਦੇ ਹੁੰਦੇ ਨੇ ਆਹ ਕਰ ਦਿਓ, ਜੇ ਕਰ ਦਿਓ। ਤੇ ਮੈਨੂੰ ਇੱਕ ਸਿਆਣੇ ਬੰਦੇ ਦੀ ਗੱਲ ਚੇਤੇ ਆ ਜਾਂਦੀ ਆ, ਅੱਜ ਦਾ ਜ਼ਮਾਨਾ ਮੂਰਖਾਂ ਦਾ, ਸਿਆਣਿਆਂ ਦਾ ਜ਼ਮਾਨਾ ਹੀ ਨਹੀਂ ਹੈਗਾ। ਜਿੱਡਾ ਬੰਦਾ ਸਿਆਣਾ ਵਾ ਉਹਨੇ ਓਡਾ ਹੀ ਮੂੰਹ ਅੱਗੇ ਹੱਥ ਰੱਖਿਆ ਵਾ, ਕੂਣ ਹੀ ਨਹੀਂ ਡਿਆ ਉਹ। ਤੇ ਜਿਹੜੇ ਕੂੰਡੇ ਨੇ ਸਿਆਣੇ ਨਹੀਂ ਹੈਗੇ। ਪੁਰਾਣੇ ਜ਼ਮਾਨੇ 'ਚ ਬੁੱਧੀਜੀਵੀ ਲੋਕ ਬੋਲਦੇ ਸੀ, ਸੂਝਵਾਨ ਸੁਣਦੇ ਸੀ, ਕੋਈ ਵਿਵਾਦ ਹੀ ਨਹੀਂ ਹੈਗਾ, ਕੋਈ ਰੌਲਾ ਰੱਪਾ ਹੀ ਨਹੀਂ ਹੈਗਾ। ਜਿੱਦਾਂ ਦੀਆਂ ਕਲਾਂ ਅੱਜ ਅਸੀਂ ਪਾ ਕੇ ਬੈਠੇ ਹਾਂ, ਐਦਾਂ ਦੀ ਪਹਿਲਾਂ ਨਹੀਂ ਹੈਗੀ। ਉਹ ਘੱਟ ਪੜ੍ਹੇ ਸੀ ਪਰ ਅਕਲਮੰਦ ਸੀ, ਹੁਣ ਜ਼ਿਆਦਾ ਪੜ੍ਹ ਗਏ। ਹੁਣ ਮੂਰਖ ਰੌਲਾ ਪਾਉਂਦੇ ਨੇ, ਸਿਆਣੇ ਚੁੱਪ ਨੇ, ਬੁੱਧੀਜੀਵੀ ਦਿਖਣ ਹੀ ਕੋਈ ਨਹੀਂ ਡਿਆ। ਐਦਾਂ ਦੇ ਹਾਲਾਤ ਨੇ ਸਾਡੇ। ਫਿਰ ਖਾਲਸਾ ਜੀ, ਗੁਰੂ ਦਾ ਜਸ ਗਾਉਣਾ ਵਿਹਲਿਆਂ ਦਾ ਕੰਮ ਨਹੀਂਗਾ, ਇਹ ਗੁਰੂ ਦੀ ਕਿਰਪਾ ਹੁੰਦੀ ਜਿੱਤੇ ਹੋਵੇ। ਤੇ ਗਿਆਨੀ ਜੀ ਆਏ ਆ, ਉਹਨਾਂ ਤੁਹਾਡਾ ਦਰਸ਼ਨ ਕਰਨਾ। ਮੇਰਾ ਵੀ ਸਮਾਂ ਹੋਣਾ, ਟਿਕਾਣੇ ਲੱਗ ਹੀ ਚੱਲਿਆ ਵਾ। ਮੈਂ ਤੁਹਾਨੂੰ ਇੱਕ ਕਵਿਤਾ ਹੋਰ ਸੁਣਾਉਣੀ ਆ, ਉਹ ਜਾਗੋ ਸੁਣਾਵਾਂਗਾ। ਪਹਿਲਾਂ ਮੈਂ ਇਤਿਹਾਸ ਸਿਰੇ ਲਾਉਣਾ ਚਾਹੁੰਦਾ। ਇੱਕ ਮਲਾ ਹੀ, ਮਲੇ ਦੇ ਬੇਰ ਹੀ, ਉੱਚਾ ਜਿਹਾ ਮਲਾ ਹੀ। ਚੌਧਰੀ ਨੱਥੇ ਨੇ ਉਹ ਮਲੇ ਦੀ ਓਟ ਲਈ ਤੇ ਨਾਲ ਦਿਆਂ ਨੂੰ ਆਖਿਆ, ਵੇਖ ਲਓ ਫੌਜ ਦੇ ਹਿਸਾਬ ਨਾਲ ਸਾਡੀ ਜ਼ਿੰਦਗੀ ਦਾ ਕੋਈ ਬਚਾਅ ਨਹੀਂ ਹੈਗਾ, ਜਾਣ ਵਾਲਾ ਹੁਣੇ ਤੁਰੇ, ਪਰ ਜਾਣਾ ਕਿੰਨੇ ਸੀ? ਸਾਰੇ ਤੁਰੇ ਹੀ ਮਰਨ ਵਾਲੇ ਸੀ, ਸਾਰੇ ਤੁਰੇ ਹੀ ਜਾਨਾਂ ਵਾਰਨ ਵਾਲੇ ਸੀ। ਫਿਰ ਚੌਧਰੀ ਨੱਥੇ ਨੇ ਚਾੜ ਚਾੜ ਕੇ ਸਿੰਨ ਸਿੰਨ ਕੇ ਤੀਰ ਛੱਡੇ। ਜਿਹਦੇ ਕੋਲੇ ਕਿਰਪਾਨ ਸੀ ਉਹਨੇ ਕਿਰਪਾਨ ਵਾਹੀ, ਜਿਹਦੇ ਕੋਲੇ ਛਵੀ ਸੀ ਉਹਨੇ ਛਵੀ ਵਾਹੀ। ਤੇ ਮਜਬੀ ਸਿੰਘ ਦੀ ਗੁਰਜ ਵੀ ਕਮਾਲ ਹੀ ਕਰਦੀ ਸੀ। ਮੈਂ ਤੇ ਅਕਸਰ ਇਹ ਗੱਲ ਕਹਿਣਾ ਵੀ ਜਦੋਂ ਜੰਗ ਹੁੰਦੀ ਆ ਨਾ, ਜੰਗ ਦੇ ਵਿੱਚ ਜਿਹੜਾ ਵੀ ਲੜਨ ਡਿਆ ਸਾਰਿਆਂ ਦਾ ਨਾਂ ਲੈਣਾ ਚਾਹੀਦਾ।
ਕਿਉਂਕਿ ਅਸੀਂ ਸਰਦਾਰਾਂ ਦੇ ਨਾਲ ਲੈ ਕੇ ਕੰਮ ਨਿਬੇੜਦੇ ਆ, ਪਰ ਜੰਗ ਦੇ ਮੈਦਾਨ 'ਚ ਜਿਹੜਾ ਵੀ ਉਤਰਿਆ ਉਹ ਘੱਟ ਨਹੀਂ ਗੁਜ਼ਾਰਦਾ ਹੁੰਦਾ। ਜਾਂ ਤੇ ਆਪ ਨਹੀਂ ਜਾਂ ਗਾਂਹ ਨਹੀਂ, ਅਸੀਂ ਢਿੱਲੇ ਹੋਏ ਅਗਲਾ ਮਾਰ ਕੇ ਜਾਊਗਾ। ਇਸ ਕਰਕੇ ਸਾਰੇ ਸਤਰਕ ਹੋ ਕੇ ਲੜਦੇ, ਸਾਰੇ ਸੂਰਮੇ ਹੀ ਹੁੰਦੇ ਆ। ਚੌਧਰੀ ਨੱਥੇ ਨੇ ਬੜੀ ਬਹਾਦਰੀ ਨਾਲ ਜੰਗ ਲੜਿਆ। ਉਹਦੇ ਪੁੱਤਰ ਨੇ, ਉਹਦੇ ਭਣੇਵੇਂ ਨੇ, ਉਹ ਚੌਕੀਦਾਰ ਨੇ, ਉਹ ਭਿਆਲ ਨੇ, ਸਾਰਿਆਂ ਨੇ ਕਮਾਲਾਂ ਹੀ ਕੀਤੀਆਂ। ਬੜੀ ਫੌਜ ਮਾਰੀ ਵੀ, ਪਰ ਜਦੋਂ ਤੀਰ ਕਮਾਨ ਚੱਲਦਾ ਚੱਲਦਾ ਦੀ ਤੰਦੀ ਟੁੱਟ ਗਈ। ਹੁਣ ਤੀਰ ਬਗਾਦਾ ਥੋੜੀ ਵੱਜਣਾ ਸੀ। ਹੁਣ ਚੌਧਰੀ ਨੱਥੇ ਦੇ ਬੜੇ ਵਾਰ ਵੱਜੇ, ਤਕਰੀਬਨ ਸਾਰੇ ਸ਼ਹੀਦ ਹੋ ਗਏ। ਜਦੋਂ ਸਾਰੇ ਡਿੱਗਦੇ, ਰਾਏ ਸਿੰਘ ਨੇ ਵੇਖਿਆ ਗੜਵੰਡੀ ਦੌੜ ਪਿਆ, ਉਹਦੇ ਮਗਰ ਫੌਜ ਲੱਗ ਗਈ। ਅੱਗੇ ਅੱਗੇ ਆਈ ਖਾਲ, ਤੇ ਖਾਲ ਵਿੱਚ ਗਿਆ ਉਹ ਡਿੱਗ। ਮਗਰੋਂ ਆਣ ਕੇ ਤਲਵਾਰ ਦੇ ਦੋ ਤਿੰਨ ਵਾਰ ਹੋਏ, ਇੱਕ ਵਾਰ ਧੌਣ ਤੇ ਹੋਇਆ, ਬਾਕੀ ਸਰੀਰ ਤੇ ਹੋਏ। ਜਦੋਂ ਖੂਨ ਹੀ ਖੂਨ ਹੋ ਗਿਆ, ਉਹਨਾਂ ਹਿਸਾਬ ਲਾ ਲਿਆ ਵੀ ਇਹ ਕੰਮ ਨਿਬੜ ਗਿਆ। ਪਰ ਉਹ ਡਿੱਗਾ ਖਾਲ 'ਚ ਹੀ, ਜਿਹਦੇ ਕਰਕੇ ਵੱਟ ਜਿਹੜੀ ਸੀ ਉਹ ਅੱਧਾ ਵਾਰ ਵੱਟ ਝੱਲ ਗਈ। ਉਦਾਂ ਕਿਰਪਾਨ ਧੌਣ ਦੇ ਵਿੱਚੋਂ ਦੀ ਲੰਘ ਜਾਂਦੀ ਹੁੰਦੀ ਆ। ਧੌਣ ਓਡੀ ਮਜ਼ਬੂਤ ਨਹੀਂ ਹੈ ਜਿੱਡੀ ਕਿਰਪਾਨ ਬੈੜੀ ਹੁੰਦੀ, ਭੈੜੀ ਹੁੰਦੀ। ਪਰ ਵੱਟ ਕਰਕੇ ਵੱਡੀ ਗੱਲ ਸੀ, ਗੁਰੂ ਦੀ ਕਿਰਪਾ ਕਰਕੇ, ਸਤਿਗੁਰੂ ਦੀ ਮਿਹਰ ਕਰਕੇ ਭਾਈ ਮਤਾਬ ਸਿੰਘ ਦਾ ਪੁੱਤਰ ਰਾਏ ਸਿੰਘ ਜਾਨੋਂ ਤੇ ਨਾ ਮਰਿਆ, ਪਰ ਮਰਨ ਕੰਢੇ ਪਹੁੰਚ ਗਿਆ। ਆਪਣੇ ਵੱਲੋਂ ਰਾਏ ਸਿੰਘ ਨੂੰ ਰੀਝ ਨਾਲ ਵੱਢ ਕੇ ਮੰਡਿਆਲੀਏ ਕਲੇਜਾ ਠੰਡਾ ਕਰਕੇ ਮੁੜੇ। ਜੰਡਿਆਲੀਆ ਵੀ ਚਲਿਆ ਗਿਆ, ਮੰਡਿਆਲੀਏ ਵੀ ਤੁਰ ਗਏ, ਨੂਰਦੀਨ ਵੀ ਤੁਰ ਗਿਆ, ਬਾਕੀ ਸ਼ਹੀਦੀ ਪਾ ਗਏ। ਕੋਈ ਸਾਗ ਵੇਚਣ ਵਾਲੀ ਮਾਈ ਤੁਰੀ ਆਉਂਦੀ ਸੀ, ਉਹਨੇ ਵੇਖਿਆ ਵੀ ਕੋਈ ਸਹਿਕਦਾ ਆ। ਉਹਨੇ ਬੱਚਾ ਵੇਖਿਆ, ਟੋਕਰੀ 'ਚ ਧਰਿਆ, ਸਾਗ 'ਚ ਲਪੇਟਿਆ, ਘਰ ਲੈ ਗਈ। ਕਮਾਲ ਦੀ ਗੱਲ ਆ, ਮੋਚੀ ਨੇ ਧੌਣ ਸੀਤੀ। ਅੱਜ ਦੇ ਜ਼ਮਾਨੇ 'ਚ ਜਿੰਨੇ ਡਾਕਟਰ ਹੋ ਗਏ ਆ ਨਾ, ਤੁਹਾਡੇ ਕੋਲ ਡਾਕਟਰ ਬੈਠਾ ਹੋਵੇ ਮੇਰੀ ਗੱਲ ਦਾ ਗੁੱਸਾ ਨਾ ਕਰੇ, ਗੱਲ ਸਮਝਿਓ। ਪੁਰਾਣੇ ਜ਼ਮਾਨੇ 'ਚ ਪਿੰਡ ਦਾ ਇੱਕ ਹੀ ਡਾਕਟਰ ਹੁੰਦਾ ਸੀ, ਇੱਕ ਹੀ ਵੈਦ ਹੁੰਦਾ ਸੀ, ਤੇ ਜਿਹੜੀ ਬਿਮਾਰੀ ਹੋਣੀ ਇੱਕੋ ਹੀ ਵੈਦ ਨੇ ਦਵਾਈ ਦੇਣੀ, ਸਾਰੇ ਰਾਜੀ ਕਰੀ ਜਾਣੇ। ਡੰਗਰਾਂ ਨੂੰ ਵੀ ਦਵਾਈ ਦੇ ਦਿੰਦਾ ਸੀ, ਬੰਦਿਆਂ ਨੂੰ ਵੀ ਦੇ ਦਿੰਦਾ ਸੀ। ਹੁਣ ਐਡੀ ਤਰੱਕੀ ਹੋ ਗਈ ਆ, ਅੱਖਾਂ ਦਾ ਡਾਕਟਰ ਵੱਖਰਾ, ਦਿਮਾਗ ਦਾ ਡਾਕਟਰ ਵੱਖਰਾ, ਦਿਲ ਦਾ ਡਾਕਟਰ ਵੱਖਰਾ, ਫੇਫੜਿਆਂ ਦਾ ਵੱਖਰਾ, ਗੁਰਦਿਆਂ ਦਾ ਵੱਖਰਾ। ਚੰਗਾ ਭਲਾ ਬੰਦਾ ਡਾਕਟਰ ਨੂੰ ਫੜਾ ਦੋ, ਪੰਜਾਹ ਬਿਮਾਰੀਆਂ ਕੱਢ ਦੇਣਗੇ। ਇੰਨੇ ਡਾਕਟਰ ਹੋ ਗਏ। ਮੈਂ ਤੇ ਹਿਸਾਬ ਲਾਉਣ ਡਿਆ, ਆਉਣ ਵਾਲੇ ਜ਼ਮਾਨੇ 'ਚ ਕੰਮ ਹੋਰ ਤਾਂ ਤੁਰ ਜਾਣਾ। ਸੱਜੀ ਅੱਖ ਦਾ ਡਾਕਟਰ ਵੱਖਰਾ ਹੋਏਗਾ, ਖੱਬੀ ਅੱਖ ਦਾ ਡਾਕਟਰ ਵੱਖਰਾ ਹੋਏਗਾ, ਸੱਜੇ ਕੰਨ ਦਾ ਡਾਕਟਰ ਵੱਖਰਾ ਹੋਏਗਾ। ਤਰੱਕੀ ਬੜੀ ਹੋ ਜਾਣੀ ਆ। ਇਦਾਂ ਹੀ ਹੋਊਗਾ, ਹੁਣ ਤੱਕ ਇਦਾਂ ਹੋਇਆ, ਗਾਂਹ ਨਹੀਂ ਹੋਊਗਾ। ਇੰਨੀ ਤਰੱਕੀ ਵੱਧਦੀ ਜਾਂਦੀ। ਪਰ ਕਮਾਲ ਦੀ ਗੱਲ ਹੈ, ਜਦੋਂ ਧੌਣ ਸੀਤੀ ਗਈ, ਕੁਝ ਸਾਲਾਂ ਕੁਝ ਮਹੀਨਿਆਂ 'ਚ ਰਾਏ ਸਿੰਘ ਤਰੋ ਤਾਜ਼ਾ ਹੋ ਗਿਆ। ਫੇਰ ਉਹ ਰਾਏ ਸਿੰਘ ਦੇ ਘਰ ਭਾਈ ਰਤਨ ਸਿੰਘ ਭੰਗੂ ਜੀ ਦਾ ਜਨਮ ਹੋਇਆ, ਜਿਨ੍ਹਾਂ ਨੇ ਪੰਥ ਦਾ ਇਤਿਹਾਸ ਲਿਖਿਆ, ਜਿਨ੍ਹਾਂ ਗੁਰੂ ਖਾਲਸੇ ਦੀ ਸ਼ਾਨਾਮਤੀ ਦਾਸਤਾਨ ਲਿਖੀ ਆ। ਅੱਜ ਪੰਥ ਕੋਲੇ ਦੋ ਹੀ ਗ੍ਰੰਥ ਐਸੇ ਹਨ, ਇੱਕ ਪੰਥ ਪ੍ਰਕਾਸ਼, ਇੱਕ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ, ਜਿਹਦੀ ਕਥਾ ਗੁਰਦੁਆਰਿਆਂ ਵਿੱਚ ਹੁੰਦੀ ਹੈ। ਇਹ ਪੰਥ ਕੋਲੇ ਇਤਿਹਾਸ।
ਤੇ ਐਵੇਂ ਉਹਨੇ ਨੱਥੇ ਚੌਧਰੀ ਨੇ ਜੋ ਕਮਾਲ ਕੀਤੀ ਆ, ਰਹਿੰਦੀ ਦੁਨੀਆ ਤੇ ਕੋਈ ਮਿਸਾਲ ਰਵੇ। ਐਰਾ ਗੈਰਾ ਨਹੀਂ ਨੱਥਾ ਖੈਰਾ, ਐਰੇ ਗੈਰੇ ਕਈ ਫਿਰਦੇ ਨੇ, ਨੱਥਾ ਖੈਰਾ ਉਹ ਇੱਕ ਹੀ ਸੀ ਜਿਹਦੀ ਦਾਸਤਾਨ ਤੁਸੀਂ ਸੁਣੀ ਆ।